ਬਾਈ ਜੀ ਫਿਰ ਫਿਰ ਬਾਈ ਜੀ ਲੱਗ ਗਈ ਤੁਹਾਡੇ ਸਾਹਮਣੇ। ਉਹ ਜਲਦੀ ਲਿਆਓ, ਫੇਰ ਲੱਗ ਗਈ ਬਾਈ ਜੀ। ਉਹ ਬਾਈ ਤੂੰ ਟਰੈਕਟਰ ਲੈ ਕੇ ਜਲਦੀ ਲੈ ਕੇ ਆਹ ਟਰੈਕਟਰ ਪਰੂ ਮਜਾਓ ਯਾਰ, ਫੇਰ ਲੱਗ ਗਈ ਓਏ। ਉਹ ਫੇਰ ਲੱਗ ਗਈ, ਜਲਦੀ ਫ- ਉਹ ਮਸ਼ੀਨ ਲੈ ਕੇ ਫਾਇਰ ਬ੍ਰਿਗੇਡ ਵਾਲੀ। ਉਹ ਫੇਰ ਲੱਗ ਗਈ। ਉਹ ਪਰਲੇ ਪਾਸੇ ਜਾਓ ਓਏ, ਉਹ ਪਰਲੇ ਪਾਸੇ ਜਾਂਦੇ ਰਹੋ। ਲਾਂਘੀ ਲਾਂਘੀ ਉਹ ਪਜਾ ਹਾਏ। ਉਹ ਮਿੱਟੀ ਸੱਟੋ ਯਾਰ, ਲੈ ਆਓ ਡਰਾਈਵਰ। ਆ ਬਾਈ ਜੀ ਆ ਫੇਰ ਲੱਗ ਗਈ ਸਾਡੇ। ਆਏ ਓਏ, ਫੇਰ ਲੱਗ ਗਈ ਯਾਰ। ਉਹ ਜਲਦੀ ਲੈ ਕੇ ਉਹ ਫੇਰ ਲੱਗ ਗਈ ਓਏ। ਓਏ ਆ ਟਰੈਕਟਰ, ਉਹ ਸਾਡਾ ਪ੍ਰਧਾਨ ਟਰੈਕਟਰ ਫਾ, ਉਹ ਟਰੈਕਟਰ ਨਾਲ ਲੱਗ ਜਾਵੇ। ਉਹ ਫੇਰ ਅੱਗ ਲੱਗ ਗਈ ਓਏ। ਆਏ ਓਏ ਰੱਬਾ, ਉਹ ਫੇਰ ਲੱਗ ਬਾਈ ਜੀ ਆ ਫੇਰ ਲੱਗ ਗਈ। ਉਹ ਪਰਾਂ ਨਾ ਲੰਗਰ ਜੋ ਬਾਈ ਜਾਵੇ ਜੇ, ਪਰਾਂ ਲੰਗਰ ਦੋ, ਪਰਾਂ ਨਾ ਲੰਗਰ ਦੋ ਵੀਰੇ, ਇੱਧਰ ਰਹਿਣ ਦਿਓ, ਉੱਥੇ ਜਾਵੇ ਜੇ। ਉਹ ਇੱਥੇ ਵਾ ਇੱਥੋਂ ਆ ਟਰੈਕਟਰ ਨਾਲ ਆ, ਆ ਨਾਲ ਆ, ਨਾਲ ਨਾਲ ਆ। ਦਰਸ਼ਨ ਪਾਸੇ ਹੋਈ ਦਰਸ਼ਨ ਸਰ। ਇੱਥੋਂ ਬੈਕ ਕਰ, ਬੈਕ ਕਰ, ਬੈਕ ਕਰ, ਬੈਕ ਕਰ ਪ੍ਰਧਾਨ ਸਾਹਿਬ, ਬੈਕ ਕਰ। ਫੇਰ ਲੱਗ ਗਈ। ਗੁਰਪ੍ਰੀਤ, ਗੁਰਪ੍ਰੀਤ ਦੇ ਕੱਪੜੇ ਤੋਂ ਫੜ, ਫੜੋ ਫੜੋ। ਆ ਦੇਖੋ ਬਾਈ, ਫੇਰ ਲੱਗ ਗਈ, ਪਤਾ ਨਹੀਂ ਕੀ ਉਹ ਵਾਹਿਗੁਰੂ ਨੂੰ ਪਤਾ ਕੀ ਮਰਜ਼। ਆ ਬਜਾਓ। ਓਏ ਓਏ ਉਹ ਟਰੈਕਟਰ ਜੱਸੂ ਓਏ, ਇੱਧਰ ਟਰੈਕਟਰ ਲਿਆਓ, ਇੱਧਰ ਲਿਆਓ ਟਰੈਕਟਰ। ਆ ਬਾਈ ਜੀ, ਪਤਾ ਨਹੀਂ ਕੀ ਮਾਲਕ ਨੂੰ ਮਨਜ਼ੂਰ ਬਾਈ ਜੀ। ਆ ਫੇਰ ਲੱਗ ਗਈ ਯਾਰ। ਉਹ ਫਾਇਰ ਬ੍ਰਿਗੇਡ ਆ ਤਾਂ ਰਹੀ ਹੈ। ਭੈਣ ਚੋ।
ਸੰਧੂ ਸਾਹਿਬ, ਓ ਸੰਧੂ ਸਾਹਿਬ, ਇਹਦੇ ਤੇ ਮਿੱਟੀ ਪਾ ਦਿਓ। ਆ ਸੰਧੂ ਸਾਹਿਬ, ਇਹਦੇ ਤੇ ਮਿੱਟੀ ਪਾਓ। ਉਹ ਗੇੜਾ ਲੰਮਾ ਖਿੱਚ ਦਿਓ ਚਾਚਾ, ਚਾਚਾ ਲੰਮਾ ਗੇੜਾ ਖਿੱਚ ਦੇ। ਸਾਡੀ ਟੀਮ ਵੀ ਪਹੁੰਚੀ ਹੋਈ ਹੈ ਬਈ, ਸਾਡੀ ਟੀਮ ਵੀ ਪਹੁੰਚੀ ਹੈ। ਲੈ ਆਓ, ਲੈ ਆਓ ਬਈ, ਖਿੱਚ ਕੇ ਲਿਆਓ। ਉਹ ਲੰਮੇ ਗੇੜੇ ਲਾ ਦਿਓ ਲੰਮੇ। ਉਹ ਅਸੀਂ ਤਾਂ ਭਰਾਵਾ ਅਚਾਨਕ ਆਉਂਦੇ ਪਏ ਸੀ ਵੀ। ਪਤਾ ਨਹੀਂ ਯਾਰ, ਕਮਾਲ ਹੀ ਹੋਈ ਖੜੀ ਹੈ ਯਾਰ। ਉਹ ਵਰੋਲਾ ਤਾਂ ਬਾਈ ਆ ਤੋਰ ਗੇੜੇ ਲਾਣ ਯਾਰ ਜਿੰਨੇ ਵੀ। ਗੋਪੀ ਬਾਈ, ਕਿੰਨੀ ਆਪਣੀ ਕਣਕ ਲੱਤੀ ਨਾ ਜਿੰਨੇ ਆ ਵੈਰੋ ਕੇ ਸਾਈਡਾਂ ਤੇ ਗੇੜੇ ਲਵਾਓ ਯਾਰ। ਹਾਂ
ਇਹਦੇ ਉਹਦੇ ਵਿਚਾਲੇ ਜਿਹੜਾ ਵਾਇਆ ਨਾ ਪਰਲੇ ਪਾਸੇ, ਉਹਦੇ ਵੀ ਗੇੜੇ ਲਵਾ ਦੇ।
ਹਾਂ, ਜਿਹੜੇ ਪਰ ਅੱਗੇ ਨਾ ਜਾਵੇ ਹਨਾ। ਹਾਂ, ਦੋਨਾਂ ਪਾਸੇ ਕਵਰ ਹੋ ਜਾਵੇ ਨਾ।
ਗੂਸੀ ਭਰਨ ਹੁਣ ਪਹੁੰਚੇ
ਉਹ ਉਹ ਵੀਰੇ ਹੈਗਾ ਐਡਾ ਵੱਟੇ ਹੈਗੇ ਨੇ, ਕਿਵੇਂ ਮਗੀਰ। ਸਾਡੇ ਭਰਾ ਸੰਧੂ ਸਾਹਿਬ ਵੈਰੋਕੇ ਦਾ ਸਰਪੰਚ ਸਾਬਕਾ, ਇਹਨਾਂ ਦਾ ਧੰਨਵਾਦ ਬਾਈ, ਇਹਨਾਂ ਵੀ ਆਪਣੀ ਮਿਹਨਤ ਪੂਰੀ ਕੀਤੀ। ਅਸੀਂ ਬਾਈਟ ਲੈਣ ਅਸੀਂ ਚਲੋ ਹੋ ਜਾਏਗੀ।
ਇੰਨਾ ਮਾੜੀ ਜਾਵੇ ਬਾਈਕ ਹੋ ਗਈ ਯਕਦਮ ਇੱਕੇ ਦੀ ਸਾਰੇ ਉਧਰ ਖੜੇ ਆ, ਬਾ ਫੇਰ ਪੈ ਗਈ ਸੀ ਬੇ।
ਜੇ ਜੇ ਨਾ ਲੱਗੇ ਹੁੰਦੇ ਫਿਰ ਪੈ ਗਈ ਨੂੰ ਪਰ ਇੱਕ ਸਿਰਫ ਦੋ ਮਿੰਟਾਂ ਦਾ ਕੰਮ ਸੀ। ਹੋਰ ਆ ਗੁੱਠ ਤੇ ਵੀਰੇ, ਆ ਗੁੱਠ ਤੇ ਰਸ- ਲੱਗ ਗਈ ਫਿਰ ਇਹ ਸਾਰੀ ਉਹ ਉਹ ਬਾਈ ਜੀ, ਉਹ ਦੋਨਾਂ ਪਾਸੇ ਗੇੜੇ ਗੋਪੀ ਲਾ ਦਿਓ ਦੋਨਾਂ ਪਾਸੇ।
ਇਹ ਵਾਹ ਜੋ ਸਹੀ ਦਾ ਚੰਗੇ ਰਹਿ ਗਏ, ਚੰਗੇ ਰਹਿ ਗਏ ਭਰਾਓ, ਬਚ ਗਿਆ ਆਪਾਂ ਧਿਆਨ ਉਧਰ ਲੱਗੀ।
ਅਸੀਂ ਤਾਂ ਰੱਬੂ ਸ਼ੋਰਟ ਪੱਤਰਕਾਰ ਆਏ ਨੇ, ਉਹਨਾਂ ਲੈਣੇ ਸੀ ਤਾਂ ਉਹਦੇ ਕਰਕੇ ਅਸੀਂ ਰੱਬੂ ਆ ਗਏ ਇੱਥੇ।